ਅਸਲ ਦੇ ਵਿੱਚ ਮਨੁੱਖੀ ਜੀਵਨ ਦਾ ਇੱਕ ਮੇਨ ਕਾਰਨ ਹੈ। ਇਹ ਜੀਵਨ ਆਪਾਂ ਨੂੰ ਧਨ ਦੌਲਤ ਇਕੱਤਰ ਕਰਨ ਲਈ ਨਹੀਂ ਮਿਲਿਆ, ਇਹ ਮਿਲਿਆ ਹੈ ਸਮਾਜ ਹਿੱਤ ਦੇ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਅਜਿਹੇ ਕੰਮ ਕਰਕੇ ਜਾਈਏ ਕਿ ਜੇ ਉਹਨਾਂ ਦੇ ਜੀਵਨ ਨੂੰ ਸੇਧ ਮਿਲ ਸਕੇ। ਤੇ ਆਪਾਂ ਹਮੇਸ਼ਾ ਮਨੁੱਖਤਾ ਦੇ ਲਈ ਤੇ ਲੋੜਵੰਦ ਗਰੀਬਾਂ ਤੇ ਮਰੀਜ਼ਾਂ ਤੇ ਬਜ਼ੁਰਗਾਂ, ਪਸ਼ੂ ਪੰਛੀਆਂ ਤੇ ਜਾਨਵਰਾਂ ਦੇ ਲਈ ਆਪਾਂ ਆਪਣਾ ਜੀਵਨ ਕੁਰਬਾਨ ਕਰ ਸਕੀਏ, ਉਹਨਾਂ ਦੀ ਸੇਵਾ ਕਰ ਸਕੀਏ। ਇੱਕ ਮਨੁੱਖ ਹੀ ਹੈ ਜਿਹੜਾ ਸਾਰਿਆਂ ਦੇ ਲਈ ਕੁਝ ਨਾ ਕੁਝ ਕਰ ਸਕਦਾ ਹੈ ਨਾ, ਬਾਕੀਆਂ ਕੋਲ ਇੰਨੀਆਂ ਕਲਾਵਾਂ ਨਹੀਂ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਗੁਰਬਾਣੀ ਦੇ ਵਿੱਚ ਪਹਿਲਾਂ ਹੀ ਫਰਮਾਨ ਕਰ ਦਿੱਤਾ ਕਿ ਸੱਚ ਬੂਝੇ ਆਣ ਜਲਾਈਐ, ਵੀ ਜਿਨ੍ਹਾਂ ਨੇ ਇਸ ਜੀਵਨ ਦਾ ਸੱਚ ਸਮਝ ਲਿਆ ਹੈ, ਬੁੱਝ ਲਿਆ ਹੈ, ਉਹੀ ਆਣ ਜਲਾਈਐ, ਮਤਲਬ ਉਹੀ ਆ ਕੇ ਇਸ ਸੰਸਾਰ ਤੇ ਇੱਕ ਰੋਸ਼ਨੀ ਦੀ ਤਰ੍ਹਾਂ, ਇੱਕ ਜਲਦੇ ਹੋਏ ਦੀਪਕ ਦੀ ਤਰ੍ਹਾਂ ਜਗਮਗਾਉਂਦੇ ਨੇ, ਆਣ ਜਲਾਈਐ, ਉਹਨਾਂ ਦੇ ਜੀਵਨ ਹੀ ਰੋਸ਼ਨ ਹੁੰਦਾ ਹੈ ਤੇ ਉਹੀ ਅੱਗੇ ਹੋਰਾਂ ਦਾ ਜੀਵਨ ਰੋਸ਼ਨ ਕਰਦੇ ਨੇ।